ਬਾਦਸ਼ਾਹ ਦਰਵੇਸ਼ ਤੈਥੋਂ ਵਾਰੀ ਜਾਵਾਂ ਦਾਨੀ, ਤੁਸਾਂ ਜਿਹਾ ਡਿੱਠਾ ਨਾ ਕੋਈ ਹੋਰ ਖਾਵੇਂ। ਲੈਣਾ ਕੀ ਸੀ ਕਸ਼ਮੀਰ ਦਿਆਂ ਪੰਡਤਾਂ ਤੋਂ ਦਿੰਦਾ, ਹੋਰ ਦਰਵਾਜ਼ੇ ਵੱਲ ਤੋਰ ਖਾਵੇਂ। ਐਨੀ ਉਮਰ ਨਿੱਕੀ ਵੱਡੇ ਫੈਸਲੇ ਨੇ, ਵੱਡੇ ਫੈਸਲੇ ਨੇ ਜੀ, ਵੱਡੇ ਫੈਸਲੇ ਨੇ। ਦਿੱਤਾ ਕੁੱਲ ਜਹਾਨ ਝੰਜੋੜ ਖਾਵੇਂ ਕੋਈ, ਸਿੱਖੇ ਤੁਸਾਂ ਤੋਂ ਦਾਨ ਦੇਣਾ ਸਿਰਾਂ ਬਾਝ ਨਾ ਦਿੱਤਾ ਕੁਝ ਹੋਰ ਖਾਵੇਂ। ਬਾਦਸ਼ਾਹ ਦਰਵੇਸ਼ ਤੈਥੋਂ ਵਾਰੀ ਜਾਵਾਂ ਦਾਨੀ, ਤੁਸਾਂ ਜਿਹਾ ਡਿੱਠਾ ਨਾ ਕੋਈ ਹੋਰ ਖਾਵੇਂ। ਲੈਣਾ ਕੀ ਸੀ ਕਸ਼ਮੀਰ ਦਿਆਂ ਪੰਡਤਾਂ ਤੋਂ ਦਿੰਦਾ, ਹੋਰ ਦਰਵਾਜ਼ੇ ਵੱਲ ਤੋਰ ਖਾਵੇਂ। ਐਨੀ ਉਮਰ ਨਿੱਕੀ ਵੱਡੇ ਫੈਸਲੇ ਨੇ, ਵੱਡੇ ਫੈਸਲੇ ਨੇ ਜੀ, ਵੱਡੇ ਫੈਸਲੇ ਨੇ। ਦਿੱਤਾ ਕੁੱਲ ਜਹਾਨ ਝੰਜੋੜ ਖਾਵੇਂ ਕੋਈ, ਸਿੱਖੇ ਤੁਸਾਂ ਤੋਂ ਦਾਨ ਦੇਣਾ ਸਿਰਾਂ ਬਾਝ ਨਾ ਦਿੱਤਾ ਕੁਝ ਹੋਰ ਖਾਵੇਂ। ਬਾਦਸ਼ਾਹ ਦਰਵੇਸ਼ ਤੈਥੋਂ ਵਾਰੀ ਜਾਵਾਂ ਦਾਨੀ, ਤੁਸਾਂ ਜਿਹਾ ਡਿੱਠਾ ਨਾ ਕੋਈ ਹੋਰ ਖਾਵੇਂ। ਲੈਣਾ ਕੀ ਸੀ ਕਸ਼ਮੀਰ ਦਿਆਂ ਪੰਡਤਾਂ ਤੋਂ ਦਿੰਦਾ, ਹੋਰ ਦਰਵਾਜ਼ੇ ਵੱਲ ਤੋਰ ਖਾਵੇਂ। ਐਨੀ ਉਮਰ ਨਿੱਕੀ ਵੱਡੇ ਫੈਸਲੇ ਨੇ, ਵੱਡੇ ਫੈਸਲੇ ਨੇ ਜੀ, ਵੱਡੇ ਫੈਸਲੇ ਨੇ। ਦਿੱਤਾ ਕੁੱਲ ਜਹਾਨ ਝੰਜੋੜ ਖਾਵੇਂ ਕੋਈ, ਸਿੱਖੇ ਤੁਸਾਂ ਤੋਂ ਦਾਨ ਦੇਣਾ ਸਿਰਾਂ ਬਾਝ ਨਾ ਦਿੱਤਾ ਕੁਝ ਹੋਰ ਖਾਵੇਂ। ਬਾਦਸ਼ਾਹ ਦਰਵੇਸ਼ ਤੈਥੋਂ ਵਾਰੀ ਜਾਵਾਂ ਦਾਨੀ, ਤੁਸਾਂ ਜਿਹਾ ਡਿੱਠਾ ਨਾ ਕੋਈ ਹੋਰ ਖਾਵੇਂ। ਲੈਣਾ ਕੀ ਸੀ ਕਸ਼ਮੀਰ ਦਿਆਂ ਪੰਡਤਾਂ ਤੋਂ ਦਿੰਦਾ, ਹੋਰ ਦਰਵਾਜ਼ੇ ਵੱਲ ਤੋਰ ਖਾਵੇਂ। ਐਨੀ ਉਮਰ ਨਿੱਕੀ ਵੱਡੇ ਫੈਸਲੇ ਨੇ, ਵੱਡੇ ਫੈਸਲੇ ਨੇ ਜੀ, ਵੱਡੇ ਫੈਸਲੇ ਨੇ। ਦਿੱਤਾ ਕੁੱਲ ਜਹਾਨ ਝੰਜੋੜ ਖਾਵੇਂ ਕੋਈ, ਸਿੱਖੇ ਤੁਸਾਂ ਤੋਂ ਦਾਨ ਦੇਣਾ ਸਿਰਾਂ ਬਾਝ ਨਾ ਦਿੱਤਾ ਕੁਝ ਹੋਰ ਖਾਵੇਂ।
ਬਾਦਸ਼ਾਹ ਦਰਵੇਸ਼ ਤੈਥੋਂ ਵਾਰੀ ਜਾਵਾਂ ਦਾਨੀ, ਤੁਸਾਂ ਜਿਹਾ ਡਿੱਠਾ ਨਾ ਕੋਈ ਹੋਰ ਖਾਵੇਂ ਲੈਣਾ। ਕਿਸੇ ਕਸ਼ਮੀਰ ਦਿਆਂ ਪੰਡਤਾਂ ਤੋਂ ਦਿੰਦਾ, ਹੋਰ ਦਰਵਾਜ਼ੇ ਵੱਲ ਤੋਰ ਖਾਵੇਂ। ਐਨੀ ਉਮਰ ਨਿੱਕੀ ਵੱਡੇ ਫੈਸਲੇ ਨੇ, ਵੱਡੇ ਫੈਸਲੇ ਨੇ ਜੀ, ਵੱਡੇ ਫੈਸਲੇ ਨੇ ਦਿੱਤਾ ਕੁੱਲ ਜਹਾਨ ਝੰਜੋੜ ਖਾਵੇਂ। ਕੋਈ ਸਿੱਖੇ ਤੁਸਾਂ ਤੋਂ ਦਾਨ ਦੇਣਾ ਸਿਰਾਂ ਬਾਝ ਨਾ ਦਿੱਤਾ ਕੁਝ ਹੋਰ ਖਾਵੇਂ।